ਹਾਂਜੀ ਮਿੱਤਰੋ, ਆਪਾਂ ਅੱਜ ਪਹਿਲਾ vlog ਸਟਾਰਟ ਕੀਤਾ ਹੈ। ਹੁਣ ਆਪਾਂ ਉੱਠ ਕੇ ਸਵੇਰੇ ਚੱਲੇ ਆਂ ਜਿੰਦ ਨੂੰ ਵੈਨ ਚੜ੍ਹਾਉਣ। ਆ ਗਈ ਉਹ ਵੀ ਤਿਆਰ ਹੋ ਕੇ। ਜਿੰਦ ਦੀ ਵੈਨ ਆ ਗਈ। ਖੜ੍ਹ ਜਾ, ਖੜ੍ਹ ਜਾ। ਏ ਚੜ੍ਹ ਜਾ। ਏ ਚੜ੍ਹ ਗਈ ਬਈ। ਲਓ ਵੀ ਮਿੱਤਰੋ, ਹੁਣ ਆਪਾਂ ਨੇ ਆਪਣੀ ਹਰਾ ਕੁੱਟਣ ਵਾਲੀ ਮਸ਼ੀਨ ਕੱਢੀ ਹੈ। 2 ਮਹੀਨਿਆਂ ਬਾਅਦ ਹਰਾ ਆਇਆ ਅੱਜ ਆਪਣੇ ਘਰੇ। ਪੂਰੇ 2 ਮਹੀਨੇ ਹੋ ਗਏ ਹਰਾ ਆਏ ਨੂੰ। ਮੈਸਾਂ ਨੂੰ ਬਹੁਤ ਚਾਅ ਹੋ ਰਿਹਾ ਹੈ। ਦੇਖੋ ਸਾਡੀ ਛੋਟੀ ਜਿਹੀ ਮਸ਼ੀਨ, ਇਹ ਵੀ ਵਧੀਆ ਤਿੰਨ ਚਾਰ ਡੰਗਰਾਂ ਨੂੰ ਥੋੜ੍ਹੇ ਜਿਹੇ ਥਾਂ ਤੇ ਖੜ ਜਾਂਦੀ ਹੈ। ਹਰਾ ਚੈੱਕ ਕਰੋ ਕਿਵੇਂ ਕੁੱਟਦੀ ਹੈ। ਚਾਰ ਟੋਕਰੇ ਤੂੜੀ ਦੇ ਪਾ ਕੇ ਚੂਰੀ ਬਣਾਉਣੀ ਹੈ, ਕੱਖਾਂ ਦੀ ਚੂਰੀ। ਉਹ ਦਿਖਾਉਂਗਾ ਤੁਹਾਨੂੰ ਮੈਂ ਕਿਵੇਂ ਬਣਦੀ ਹੈ ਚੂਰੀ। ਸਾਰਾ ਹਰਾ ਮੁੜ ਕੇ ਦੇਖ ਲਾਂਗੇ ਜੀ। ਲਓ ਵੀ, ਆਪਾਂ ਨੇ ਦੋਏ ਡੰਗ ਦੇ ਕੱਖ ਪਾਤੇ, ਸਵੇਰੇ ਦੇ ਵੀ ਤੇ ਸ਼ਾਮ ਦੇ ਵੀ। ਅੱਠ ਟੋਕਰੇ ਤਿੰਨ ਮੱਝਾਂ ਨੂੰ ਰਲਾਤੇ। ਆਹ ਖਲ ਦਾ ਪੀਪਾ ਪਾਤਾ। ਹੁਣ ਇਹਦੀ ਕਰਾਂਗੇ ਆਪਾਂ ਰਲਾਈ, ਯਾਨੀ ਕਿ ਇਹਦੀ ਬਣਾਵਾਂਗੇ ਚੂਰੀ। ਅੱਧੇ ਤਾਂ ਤੰਗਲੀਆਂ ਨਾਲੇ ਰਲਾ ਦਿੰਦੇ ਨੇ। ਉਹ ਕੀ ਕੱਖ ਰਲਾਈ, ਕੱਖ ਤਾਂ ਹੀ ਰਲਦੇ ਨੇ ਬਾਈ ਸਮਾਰ ਸਮਾਰ ਕੇ। ਲੈ ਵੀ ਖਲ ਰਲਾਤੀ, ਹਰਾ ਰਲਾਤਾ, ਆਹ ਦਾਣੇ ਦੀ ਬਾਟਲੀ ਪਾਤੀ, ਫਿਰ ਇੱਕ ਬਾਟਲੀ ਇਹਦੇ ਉੱਤੇ ਚੌਕਰ ਦੀ ਲਾ ਦਾਂਗੇ। ਸਾਰਾ ਕੁਝ ਮਿਕਸ ਕਰਕੇ ਫਿਰ ਬਸ ਸਾਰਾ ਦਿਨ ਖਾਈ ਜਾਣਗੀਆਂ ਤੇ ਭਿਉਂਤਾ ਹੋਇਆ ਦਾਣਾ ਉਹ ਅਲੱਗ ਸ਼ਾਮ ਨੂੰ ਲੱਗੂ ਇਹਨਾਂ ਨੂੰ। ਹਾਲ ਦੇਖੋ ਕੀ ਹੋ ਗਿਆ, ਸਾਰੇ ਬੱਗੇ ਬੱਗੇ ਜਿਹੇ ਕਰਤੇ ਗਰਦ ਨਾਲ, ਧੁਰ ਅੰਦਰ ਤੱਕ ਗਰਦ ਲੰਘ ਗਈ ਨੱਕ ਰਾਹੀਂ। ਹੁਣ ਆਪਾਂ ਨਵ੍ਹਾਵਾਂਗੇ ਮੈਸਾਂ। ਆਹ ਸਾਡੇ ਕੱਟੇ ਨੂੰ ਚੜ੍ਹ ਗਿਆ ਪਾਲਾ, ਦੇਖੋ ਸੁੰਗੜਿਆ ਖੜਿਆ। ਮੱਝਾਂ ਦਾ ਕੰਮ ਨਿਬੇੜ ਕੇ ਆਪਾਂ ਚੱਲੇ ਸੀ ਹੇਅਰ ਡਰੈਸਰ, ਨਾਈ ਵੱਲ, ਥੋੜ੍ਹੀ ਜਿਹੀ ਲੁੱਕ ਚੇਂਜ ਕਰਾਈਏ, ਬੁਰੇ ਜਿਹੇ ਹੋਏ ਪਏ ਆਂ। ਰਸਤੇ 'ਚ ਹੈਗਾ ਸਾਡੇ ਪਿੰਡ ਦਾ ਸਟੇਡੀਅਮ। ਸਾਡੇ ਪਿੰਡ ਕ੍ਰਿਕਟ ਟੂਰਨਾਮੈਂਟ ਚੱਲ ਰਿਹਾ ਬਾਈ, ਪਿੰਡ ਬਿਸ਼ਨਪੁਰਾ ਖੋਖਰ ਵਿਖੇ। ਦੇਖੋ ਗਰਾਊਂਡ ਦਾ ਦ੍ਰਿਸ਼
ਗੁਰਜੋਤ।
ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਨਵਾਂ ਕੱਟਿਆ ਗਿਆ ਇਹ।
ਔਰ ਕਹਿੰਦੇ ਬਹਿਰੂਪੀਆ।
ਆ ਦੇਖੋ, ਜਾਖਲ ਤੇ ਭੁਟਾਲ ਕਲਾਂ ਦਾ ਮੈਚ ਹੈ, ਜਾਖਲ ਮੰਡੀ ਤੇ ਭੁਟਾਲ ਕਲਾਂ ਦਾ।
ਗੱਲਾਂ ਤੇ ਟਿਕਾਣੇ ਮੈਚ ਵੀ।
ਦੱਸਿਓ ਕਿਵੇਂ ਦਾ ਲੱਗਿਆ ਸਟੇਡੀਅਮ?
ਲੱਕੀ ਖੇਡਦਾ ਨਜ਼ਰ ਆਵੇਗਾ।
ਦੇਖਣ ਲਈ ਸਾਰੇ ਵੀਰ ਪਹੁੰਚੋ। ਲਓ ਜੀ, ਆਪਾਂ ਹੇਅਰ ਸਲੂਨ ਤੇ ਪਹੁੰਚ ਗਏ। ਫਾਈਨਲੀ ਲੁੱਕ ਦਿਖਾਵਾਂਗੇ ਤੁਹਾਨੂੰ ਕਿਵੇਂ ਦੀ ਆਉਂਦੀ ਹੈ। ਹੁਣ ਦੇਖੋ, ਫਿਰ ਦੱਸਿਓ ਵੀ ਹੁਣ ਵਾਲੀ ਵਧੀਆ ਲੱਗ ਰਹੀ ਹੈ ਜਾਂ ਪਹਿਲਾਂ ਵਾਲੀ।
ਨਾ ਫੋਨ ਫੋਨ।
ਲਾ ਨਾ ਕਦੇ ਕਦੇ ਭੈਣ ਦਾ ਯਾਰ।
ਹੈਂ?
ਕੱਲ ਪਰਸੋਂ, ਕਈ ਦਿਨ ਪਹਿਲਾਂ 1000 ਰੁਪਏ ਮੰਗਿਆ ਸੀ, ਕਹਿੰਦਾ ਮੇਰੇ ਤਾਂ ਬੁੰਡ ਪਾਟੀ ਪਈ ਹੈ।
ਪਹਿਲਾਂ ਤਾਂ ਇਹ ਕੁਈਆਂ ਪੱਟਿਆ ਕਰਦਾ ਯਾਰ, ਇਹ ਟਾਇਲਾਂ ਮਿਸਤਰੀ ਕਦੋਂ ਆਉਣਗੇ?
ਲਓ ਵੀ ਆਪਾਂ ਤਿਆਰ ਹੋ ਕੇ ਹੁਣ ਚੱਲੇ ਆ ਹੀਰਾ ਮੈਰਿਜ ਪੈਲੇਸ ਜਾਖਲ, ਮੂਨਕ ਦੇ ਲਵੇ ਪਹੁੰਚਣ ਵਾਲੇ ਆ। ਦੇਖੋ, ਵਿਆਹ ਆ ਗਿਆ ਆਪਾਂ ਨੂੰ, ਵਿਆਹ ਦੇ ਵਿੱਚ ਚੱਲੇ ਆ, ਇਕੱਲੇ ਹੀ ਆ ਹੋਰ ਤਾਂ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਪੈਲਸ 'ਚ। ਦੇਖੋ ਪੈਲਸ ਦੀ ਲੁੱਕ। ਹੀਰਾ ਫਾਰਮ ਹਾਊਸ ਕੜੈਲ। ਬਹੁਤ ਵਧੀਆ ਡੈਕੋਰੇਸ਼ਨ ਹੈ।